ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦੇ ਵਿੱਚ ਜੋ ਮੀਂਹ ਦੇ ਹਾਲਾਤ ਬਣ ਰਹੇ ਨੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਿਹੜੇ ਇਲਾਕੇ ਵਿੱਚ ਜ਼ਿਆਦਾ ਬਰਸਾਤ ਹੋਣ ਦੇ ਚਾਂਸ ਨੇ ਤੇ ਕਿਹੜੇ ਜ਼ਿਲ੍ਹਿਆਂ ਨੂੰ ਕੋਈ ਚਿੰਤਾ ਦੀ ਗੱਲ ਨਹੀਂ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ। ਤੁਸੀਂ ਤਾਜ਼ਾ ਸੈਟਲਾਈਟ ਇਮੇਜ ਦੇਖ ਸਕਦੇ ਹੋ। ਬੱਦਲਬਾਈ ਦਾ ਮਾਹੌਲ ਪੂਰੇ ਪੰਜਾਬ, ਹਰਿਆਣਾ, ਐਮਪੀ, ਯੂਪੀ, ਹਿਮਾਚਲ ਅਤੇ ਉੱਤਰਾਖੰਡ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ WhatsApp ਰਾਹੀਂ, Facebook ਰਾਹੀਂ, ਤਾਂ ਕਿ ਉਹਨਾਂ ਨੂੰ ਵੀ ਮੌਸਮ ਦੀ ਜਾਣਕਾਰੀ ਦੀ ਇਨਫੋਰਮੇਸ਼ਨ ਪਹੁੰਚ ਸਕੇ। ਅੱਜ ਰਾਤ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੇ ਹਾਲਾਤ ਨੇ, ਖਾਸ ਤੌਰ ਤੇ ਪੰਜਾਬ ਦੇ ਪੱਛਮੀ ਬੈਲਟ, ਫਾਜ਼ਿਲਕਾ ਫਿਰੋਜ਼ਪੁਰ ਵਾਲੀ ਬੈਲਟ ਹੋ ਗਈ, ਅੰਮ੍ਰਿਤਸਰ ਤਰਨਤਾਰਨ ਦੀ ਬੈਲਟ ਹੋ ਗਈ, ਗੁਰਦਾਸਪੁਰ, ਪਠਾਨਕੋਟ, ਰੂਪਨਗਰ ਜ਼ਿਲ੍ਹਾ, ਇਹਨਾਂ ਨੇੜੇ ਤੇੜੇ ਦੇ ਜਿਹੜੇ ਇਲਾਕੇ ਨੇ, ਤਿੰਨ ਚਾਰ ਪੈਚੀ ਰੂਪ ਦੇ ਵਿੱਚ ਇਲਾਕੇ ਨੇ ਜਿਨ੍ਹਾਂ ਵਿੱਚ ਜ਼ਿਆਦਾ ਹਾਲਾਤ ਨੇ ਮੀਂਹ ਦੇ। ਬੂੰਦਾਬਾਂਦੀ ਪੂਰੇ ਪੰਜਾਬ ਵਿੱਚ ਦੇਖਣ ਨੂੰ ਮਿਲੇਗੀ। ਤੁਹਾਨੂੰ ਪਹਿਲਾਂ ਹੀ ਦਿਨ ਦੇ ਵੇਲੇ ਦੱਸ ਚੁੱਕੇ ਸਾਂ ਕਿ ਛੱਬੀ ਤਰੀਕ ਰਾਤ ਤੋਂ ਲੈ ਕੇ ਅਠਾਈ ਤਰੀਕ ਤੱਕ ਲਗਾਤਾਰ ਮੀਂਹ ਦੇ ਹਾਲਾਤ ਬਰਕਰਾਰ ਨੇ। ਪੰਜਾਬ ਦੇ ਉੱਪਰ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਦਿਨ ਦੇ ਵੇਲੇ ਹਵਾ ਜਿਹੜੀ ਅੱਜ ਸਥਿਰ ਰਹੀ, ਥੋੜ੍ਹੀ ਬਹੁਤੀ ਪੂਰਬ ਦੀ ਹਵਾ, ਥੋੜ੍ਹੀ ਬਹੁਤੀ ਪੱਛਮੀ ਹਵਾ ਚੱਕਰਵਾਤੀ ਰੂਪ ਦੇ ਵਿੱਚ ਚੱਲੀ ਹੈ। ਬਾਅਦ ਆਪਾਂ ਅੱਧ ਰਾਤ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਥੋੜ੍ਹੀ ਬਹੁਤੀ ਹਨੇਰੀ ਦੇ ਰੂਪ ਵੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਗੱਲ ਕਰਾਂਗੇ ਤਾਂ ਮਾਲਵਾ ਬੈਲਟ ਜਿਹੜੀ ਹੈ, ਜਿਹਦੇ ਵਿੱਚ ਬਠਿੰਡਾ, ਮਾਨਸਾ ਜ਼ਿਲ੍ਹਾ ਆਉਂਦਾ ਹੈ, ਸੰਗਰੂਰ ਦਾ ਇਲਾਕਾ ਹੋ ਗਿਆ, ਇਹਨਾਂ ਵਿੱਚ ਥੋੜ੍ਹੇ ਜਿਹੇ ਚਾਂਸ ਘੱਟ ਨੇ, ਪਰ ਬਾਕੀ ਪੰਜਾਬ ਦੇ ਵਿੱਚ ਚਾਂਸ ਜ਼ਿਆਦਾ ਨੇ ਮੀਂਹ ਦੇ, ਅਤੇ ਜਿਸ ਦੇ ਕਾਰਨ ਸਾਨੂੰ ਅੱਜ ਰਾਤ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬੂੰਦਾਬਾਂਦੀ ਰਹੇਗੀ, ਕਿਣਮਣ ਕਣੀ ਦੇ ਹਾਲਾਤ ਰਹਿਣਗੇ, ਜਿਸ ਦੇ ਨਾਲ ਕਿਸਾਨ ਵੀਰਾਂ ਦੀ ਚਿੰਤਾ ਥੋੜ੍ਹੀ ਜਿਹੀ ਵੱਧਦੀ ਹੋਈ ਦਿਖਾਈ ਦੇ ਸਕਦੀ ਹੈ, ਕਿਉਂਕਿ ਇਸ ਸਮੇਂ ਕਣਕ ਦਾ ਥੋੜ੍ਹਾ ਜਿਹਾ ਹੁਣ ਆਪਾਂ ਕਹਿ ਦਈਏ ਕੱਦ ਵੱਧ ਚੁੱਕਿਆ, ਕਣਕ ਨੂੰ ਛਿੱਟਾ ਆ ਚੁੱਕਿਆ, ਜਿਸ ਦੇ ਕਾਰਨ ਕਣਕ ਦਾ ਨੁਕਸਾਨ ਹੋਣ ਦੇ ਚਾਂਸ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਆਪਾਂ ਅਰਦਾਸ ਕਰਦੇ ਹਾਂ ਰੱਬ ਅੱਗੇ ਕੋਈ ਬਹੁਤ ਵੱਡਾ ਕੋਈ ਨੁਕਸਾਨ ਨਾ ਹੋਵੇ, ਜਿਸ ਦੇ ਨਾਲ ਕਿਸਾਨ ਵੀਰ ਠੀਕ ਠਾਕ ਆਪਣੀ ਫਸਲ ਨੂੰ ਸਾਂਭ ਸਕਣ। ਪਰ ਇਹ ਜਿਹੜੇ ਦਿਨ ਨੇ ਫਰਵਰੀ ਮਹੀਨੇ ਤੋਂ ਲੈ ਕੇ ਮਾਰਚ ਦੇ ਅਖੀਰਲੇ ਦਿਨ ਜਿਹੜੇ ਹੁੰਦੇ ਨੇ, ਇਹਨਾਂ ਵਿੱਚ ਜਿਹੜੇ ਮੀਂਹ ਆਉਂਦੇ ਨੇ ਕਿਤੇ ਨਾ ਕਿਤੇ ਉਹ ਕਣਕ ਦੇ ਉੱਪਰ ਭਾਰੀ ਪੈਂਦੇ ਨੇ। ਅਤੇ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਅਸੀਂ ਚੈਨਲ ਦੇ ਉੱਪਰ ਵੀਡੀਓ ਦੇ ਰਾਹੀਂ ਸ਼ੇਅਰ ਕਰਦੇ ਰਹਿੰਦੇ ਹਾਂ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਅੱਜ ਰਾਤ ਤਾਪਮਾਨ ਦੀ ਗੱਲ ਕਰਾਂਗੇ ਤਾਂ ਤਾਪਮਾਨ ਜਿਹੜੇ ਨੇ ਉਹ ਦਸ ਡਿਗਰੀ ਤੋਂ ਥੱਲੇ ਆਉਣ ਦੀ ਪੂਰੀ ਪੂਰੀ ਉਮੀਦ ਹੈ। ਠੰਡ ਦੇ ਮਾਹੌਲ ਬਣਿਆ ਰਹੇਗਾ, ਠੰਡੀ ਰਾਤ ਹੋਣ ਵਾਲੀ ਹੈ ਅਤੇ ਕਿਣਮਣ ਕਣੀ ਦਾ ਮਾਹੌਲ ਪੂਰੀ ਰਾਤ ਬਣਿਆ ਰਹੇਗਾ। ਸਵੇਰ ਦੇ ਸਮੇਂ ਜਿਹੜੀ ਮੀਂਹ ਦੀ ਅਪਡੇਟ ਆਵੇਗੀ ਉਹ ਤੁਹਾਨੂੰ ਸਵੇਰ ਦੇ ਸਮੇਂ ਵੀਡੀਓ ਦੇ ਰਾਹੀਂ ਮਿਲਦੀ ਪਹੁੰਚਦੀ ਕਰਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।